ਬਾਬਾ ਨੂਮਾ ਨੋਸਰਬਾਜ ਦੇਖਦੇ ਹੀ ਦੇਖਦੇ ਉਤਰਵਾ ਕੇ ਲੈ ਗਿਆ ਔਰਤ ਦੇ ਸਾਰੇ ਸੋਨੇ ਦੇ ਗਹਿਣੇ ਸੀਸੀਟੀਵੀ ਵਿੱਚ ਆਪ ਉਤਾਰ ਕੇ ਆਪਣੇ ਗਹਿਣੇ ਨੋਸਰਬਾਜ ਨੂੰ ਦਿਨ ਦੀ ਦਿਖੀ ਔਰਤ ਇੱਕ ਬਜ਼ੁਰਗ ਬਾਬਾ ਨੂਮਾ ਨੋਸਰਬਾਜ ਜਿਸ ਦੇ ਨਾਲ ਇੱਕ ਔਰਤ ਵੀ ਸੀ ਇੱਕ ਦੂਸਰੀ ਬਜ਼ੁਰਗ ਔਰਤ ਦੀਆਂ ਸੋਨੇ ਦੀਆਂ ਚੂੜੀਆਂ ਤੇ ਕੰਨਾਂ ਦੀਆਂ ਵਾਲੀਆਂ ਉਤਰਵਾ ਕੇ ਲੈ ਗਿਆ ਔਰਤ ਅਨੁਸਾਰ ਸ਼ਾਇਦ ਬਜ਼ੁਰਗ ਨੋਸਰਬਾਜ ਵੱਲੋਂ ਉਸ ਨੂੰ ਹਿਪਨੋਟਾਈਜ਼ ਕਰ ਦਿੱਤਾ ਗਿਆ ਸੀ ਜਿਸ ਕਾਰਨ ਉਸ ਨੇ ਖੁਦ ਹੀ ਆਪਣੇ ਸਾਰੇ ਗਹਿਣੇ ਉਤਾਰ ਕੇ ਉਸ ਨੂੰ ਦੇ ਦਿੱਤੇ ਸੀ ਅਤੇ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈ। ਨੌਸਰਬਾਜ ਦੇ ਸ਼ਿਕਾਰ ਹੋਈ ਔਰਤ ਨੇ ਜਦੋਂ ਇਹ ਗੱਲ ਕਰ ਆ ਕੇ ਦੱਸੀ ਤਾਂ ਉਸ ਦੇ ਪਰਿਵਾਰ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ। ਜਿੱਥੇ ਥਾਣਾ ਸਿਟੀ ਐਸਐਚਓ ਗੁਰਮੀਤ ਸਿੰਘ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਜਲਦੀ ਹੀ ਉਹ ਨੌਸਰਬਾਜ ਨੂੰ ਕਾਬੂ ਕਰ ਲੈਣਗੇ। ਮੇਰਾ ਨਾਮ ਮੀਨੂ ਹੈ। ਇਹ ਮੇਰੇ ਮਦਰ-ਇਨ-ਲॉ ਹੈ। ਇਹਨਾਂ ਦਾ ਨਾਮ ਲਲਿਤਾ ਹੈ। ਅਸੀਂ ਪੁਰਾਣਾ ਬੱਸ ਸਟੈਂਡ ਜੀਟੀ ਰੋਡ ਪੁਰਾਣੀ ਸਬਜ਼ੀ ਮੰਡੀ ਦੇ ਨੇੜੇ ਆ। ਬੱਸ ਮੰਮੀ ਅੱਧਾ ਹੀ ਬੈਠੇ-ਬੈਠੇ ਖਾਣਾ ਖਾ ਰਹੇ ਸੀ ਖਾਣਾ ਖਾ ਕੇ ਮੰਮਾ ਕਹਿੰਦਾ ਕਿ ਆਚਾਰ ਲੈਣ ਨੇ ਆ ਕਿ ਆਚਾਰ ਪਾ ਲੈਣੇ ਆ ਸਾਹਮਣੇ نیچے ਹੀ ਸਾਡੇ ਆਚਾਰ ਮਿਲਦੇ ਆ نیچے ਆਚਾਰ ਲੈਣ ਗਏ ਆ ਬੱਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ ਹਜੇ نیچے ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ ਬੰਦੇ ਨੇ ਬੱਸ ਇਹ ਹੀ ਕਿਹਾ ਵਾ ਕਿ ਮੈਨੂੰ ਮੈਂ ਹਰਦਵਾਰੋਂ ਆਇਆ ਵਾਂ ਮੈਨੂੰ ਬਵਾਸੀਰ ਦੀ ਬਿਮਾਰੀ ਆ ਤੇ ਇੱਥੇ ਕੋਈ ਮਤਲਬ ਕੋਈ ਦੁਕਾਨ ਹੈਗੀ ਆ ਤਾਂ ਦੱਸੋ ਮੰਮੀ ਨੇ ਪਤਾ ਨਹੀਂ ਕਾਲਜ ਰੋਡ ਵਾਲ ਦੱਸਿਆ ਜਾਂ ਅੱਧਾ ਜੱਟਿਆ ਨਾਲ ਮੇਰੀ ਛੋਟੀ ਬੇਟੀ ਕਾਵਿਆ ਸੀ ਉਹ ਗਈ ਸੀ ਨਾਲ ਤੇ ਉਹਨਾਂ ਨੇ ਮੰਮੀ ਦੇ ਸਿਰ ਤੇ ਹੱਥ ਰੱਖਤਾ ਹੱਥ ਰੱਖ ਕੇ ਉਹਨਾਂ ਨੇ ਮਤਲਬ ਇੱਦਾਂ ਹੀ ਗੱਲਾਂ ਵਿੱਚ ਇੱਕ ਨਾਲ ਲੇਡੀ ਸੀ ਉਹਨਾਂ ਨੇ ਮਤਲਬ ਇੱਦਾਂ ਹੀ ਗੱਲਾਂ ਵਿੱਚ ਮੰਮੀ ਨੂੰ ਲਾਇਆ ਕਿ ਪੈਂਦੇ ਮਤਲਬ ਆਂਬ ਕਿੱਥੋਂ ਲੰਦੇ ਹੋ ਕਿਦਾਂ ਮਤਲਬ ਐਸਾ ਗੱਲਾਂ ਵਿੱਚ ਲਾ ਕੇ ਫਿਰ ਉਹ ਜੈਂਟਸ ਨੇ ਮੰਮੀ ਦੇ ਸਿਰ ਤੇ ਹੱਥ ਰੱਖਿਆ ਮੰਮੀ ਨੂੰ ਨਹੀਂ ਪਤਾ ਲੱਗਾ ਉਹ ਵਾਪਸ ਜੁੱਕੋ ਬੈਂਕ ਦੀ ਪੌੜੀਆਂ ਗਈਆਂ ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀ ਬਾਰ ਬਾਰ ਗ੍ਰਾਮ ਦੀਆਂ ਚੂੜੀਆਂ ਵਾਂ ਉਹ ਲਵਾਈਆਂ ਮੁੰਦਰੀ ਹੀ ਉਹ ਲਵਾਈਏ ਔਰ ਕੰਦਾਈ ਪੈਸੇ ਕਿਤੇ ਇਹਦੇ ਵਿੱਚ ਪਾ ਦੋ ਮੰਮੀ ਕੋ 20 ਰੁਪਏ ਗਏ ਆ ਚਾਰ ਮਤਲਬ ਅੰਬ ਕਟਵਾਏ ਸੀ ਉਹ ਉਹਦੇ 20 ਰੁਪਏ ਲੈ ਕੇ ਗਏ ਸੀ ਉਹ 20 ਰੁਪਏ ਵਿੱਚ ਪਾਏ ਆ ਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾ ਕੇ ਲੈ ਕੇ ਨੇ ਤੇ ਹੁਣ ਐਫ ਆਰ ਮਤਲਬ ਸਟੇਟਮੈਂਟ ਲਿਖਵਾਈ ਦੀ ਆ ਥਾਣੇ ਸਟੇਟਮੈਂਟ ਸਾਨੂੰ ਐਚਓ ਸਾਹਿਬ ਨੇ ਕਿਹਾ ਵਾ ਕਿ ਅਸੀਂ ਤੁਹਾਨੂੰ ਮਤਲਬ ਜਲਦੀ ਤੋਂ ਜਲਦੀ ਬੰਦੇ ਫੜ ਕੇ ਅਸੀਂ ਤੁਹਾਨੂੰ ਮਤਲਬ ਕੀ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਉਹ ਬੰਦੇ ਫੜ ਕੇ ਤੇ ਪਤਾ ਕਰਕੇ ਤੁਹਾਨੂੰ ਦੱਸ ਦਵਾਂਗੇ ਬਾਕੀ ਉਹਨਾਂ ਨੇ ਜੋ ਵੀ ਵੀਡੀਓ ਸੀ ਕੈਮਰੇ ਉਹਦੇ ਵਿੱਚ ਆਪਣਾ ਸੀਸੀਟੀਵੀ ਵਿੱਚੋਂ ਸਾਰਾ ਉਹਨਾਂ ਨੇ ਮਤਲਬ ਰਿਕਾਰਡ ਕਰਕੇ ਸਾਰੇ ਆਪਣੇ ਪੁਲਿਸ ਵਿੱਚ ਸਾਰੇ ਗਰੁੱਪ ਵਿੱਚ ਉਹਨਾਂ ਨੇ ਸ਼ੇਅਰ ਕੀਤੀਆਂ ਵੈ ਤੇ ਬਾਕੀ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਆਪਾਂ ਮਾਤਾ ਜੀ ਤੁਹਾਨੂੰ ਪੂਰਾ ਆਪਾਂ ਵਿਸ਼ਵਾਲਤ ਬਣਿਆ ਕਿ ਆਪਾਂ ਜਲ ਜਲਦੋ ਬੰਦੇ ਫੜ ਲਵਾਂਗੇ ਮੈਂ ਇਹ ਹੀ ਕਹਿਣਾ ਚਾਹਾਂਗੀ ਚਲੋ ਉਹਨਾਂ ਨੇ ਇੱਕ ਹੁੰਦਾ ਬੰਦੇ ਨੂੰ ਕਿ ਅਸੀਂ ਛੂੜ ਤੋਂ ਪਾਈਆਂ ਸੀ ਉਹਨਾਂ ਨੇ ਪਾਈਆਂ ਹੀ ਆਪਣੀਆਂ ਛੂੜ ਤੋਂ ਛੂੜੀਆਂ ਪਾਈਆਂ ਸੀ ਇਹ ਜਮਾਨਾ ਕਿ ਅੱਜ ਕੱਲ ਸੋਨਾ ਪਾ ਕੇ ਬਾਹਰ ਨਾ ਨਿਕਲੋ ਤੇ ਇੱਕ ਜੜੇ ਆ ਬੰਦੇ ਰੋਕਦੇ ਨੇ ਪੁੱਛਦੇ ਨੇ ਰਸਤੇ ਪੁੱਛਦੇ ਨੇ ਜਾਂ ਕੁਝ ਪੁੱਛਦੇ ਨੇ ਬਿਲਕੁਲ ਵੀ ਇਹਨਾਂ ਕੋਲ ਨਾ ਖੜੇ ਹੋਵੋ ਇਹਨਾਂ ਦੀਆਂ ਗੱਲਾਂ ਵਿੱਚ ਨਾ ਉਹ ਚਾਂਤੇ ਵਿੱਚ ਨਾ ਉਹ ਹੁਣ ਉਹਨਾਂ ਨੇ ਪਤਾ ਨਹੀਂ ਕੀ ਸੁੰਗਾਇਆ ਕੀ ਕੀਤਾ ਬਟ ਮੈਂ ਇਹੀ ਕਹਿਣਾ ਚਾਹਾਂਗੀ ਕਿਸੇ ਦੇ ਕੋਲ ਨਾ ਕਹੋ ਅਨਨੋਨ ਬੰਦੇ ਕੋਲ ਕਿਸੇ ਕੋਲ ਨਾ ਖੜੇ ਹੋਵੋ ਬਾਕੀ ਇਹ ਹੀ ਆ ਕਿ ਜਿਹੜੇ ਇਹੋ ਜਿਹਾ ਫਰੋਡ ਕਰਦੇ ਨੇ ਨੁਕਸਾਨ ਹੁੰਦਾ ਹੈ ਤੁਹਾਨੂੰ ਪਤਾ ਅੱਜਕੱਲ ਚੀਜ਼ਾਂ ਜਿੱਸ ਤਰ੍ਹਾਂ ਬਣਾਈਆਂ ਜਾਂਦੀਆਂ ਹਨ ਤੇ ਮੈਂ ਚਾਹੁੰਦੀ ਆ ਕਿ ਇਹ ਜਿਹੜੇ ਗਰੋ ਹੈ ਜੋ ਵੀ ਕਰਦੇ ਨੇ ਕੰਮ ਹੈ ਇਹ ਜਲਦ ਤੋਂ ਜਲਦ ਪੜੇ ਜਾਣਾ